अपना नाम बताओ कहाँ के रहने वाले क्या बात हुई है बात तो कुछ नहीं हो अपना नाम बताओ पहले फूलो फूलो देवी हाँ जी कहाँ के रहने वाले हो पटना के यहाँ पर कहाँ पर रहते हैं इंदिरा कॉलोनी हाँ जी क्या बात हुई यहाँ पर ए बच्चे खेल रही थी ना छत पर था वो बोली कि आज आप चीज देंगे हम नीचे थी वो ऊपर बच्चे खेल रही थी तो उसको नीचे उतार के मतलब बोली कि कच्चा खोलो तो ये नहीं खोली तो वो मार दी खोल, खोल रही थी तो मार दी ये रोने लगी तो हम ऊपर मम्मी थे नाखून मार दी है तब हम अपनी लड़की के नी, लेके नीचे आ गए किसने नाखून मारा कौन था लड़का कि था मुझे पता नहीं बच्चे वाला है कितने साल के है नहीं वो भी यहाँ पर ही रहता है किराए बार हाँ उस गली दूसरी गली में रहता है अब इस बारे में पुलिस में पुलिस को बोल दिया आपने बोल दिया हाँ। क्या मांग करते हैं प्रशासन से पुलिस तो ले गई पकड़ के उनको अच्छा पकड़ के रहेगी हाँ। लड़की कितने साल की थी आप पाँच साल की पढ़ती थी अभी स्कूल में स्कूल पढ़ती है कौन सी क्लास में पढ़ती है एलकेजी के इसके पिताजी क्या काम करते हैं कबाड़ी वाला हाँ जी का काम करते हैं इतना छत के छत लगती बच्चा है पांच साल का हाँ ਤੇ ਉਹਨੇ ਫੜ ਕੇ ਉਹਦੀ ਬਾਹ ਆਪਣੇ ਅੰਦਰ ਲੈ ਗਿਆ ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਆ ਕੁੜੀ ਦਾ ਮਤਲਬ ਬਲੀਡਿੰਗ ਆਈ ਉਹਨੇ ਆਪਣਾ ਮਾਣ ਨੂੰ ਰੋਕੇ ਦੱਸ ਦਿੱਤਾ ਹੈ ਪਰ ਅਸੀਂ ਚਾਹਨੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੈਗੇ ਨੇ ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ ਉਹ ਮਰਤਾ ਉਹਦੀ ਹੈਗੀ ਆ ਕੋਈ 25 ਸਾਲ ਹੈਗੀ ਆ ਆ ਤਾਈ ਦੇ ਅਸੀਂ ਕਹਿੰਦੇ ਪਿਆ ਕਿ ਹੂੰ ਉਹਨੂੰ ਸਜ਼ਾ ਮਿਲੇਗੀ ਨਾ ਤਾਂ ਫਿਰ ਉਹ ਸਮਝ ਜਾਏਗਾ ਇਹ ਗਲਤ ਗੱਲ ਹੈਗੀ ਆ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈ ਹਾਂਜੀ ਉਹ ਆਏ ਮਾਰੇ ਬਾਹਰੋਂ ਆਏ ਇਹਨਾਂ ਨਾਲ ਇੱਥੇ ਰਹਿੰਦੇ ਆ ਪੁਲਿਸ ਨੂੰ ਤੁਹਾਡੇ ਕੋਲੋਂ ਸੁਤਨਾ ਕਰ ਦਿੱਤੀ ਗਈ ਕਰ ਦਿੱਤੀ ਹੋਈ ਅਸੀਂ ਜਾਣੇ ਕਿ ਉਹਨੂੰ ਸਜ਼ਾ ਮਿਲੇ ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ ਬੱਚੇ ਸਾਰਿਆਂ ਦੇ ਸੰਜੇ ਹੁੰਦੇ ਗਲਤ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ ਤੁਹਾਡੀ ਗ੍ਰੀਪ ਬੰਦੇ ਦੀ ਬੱਚਾ ਵਾ ਬੱਚਾ ਹੋਂਦਾ ਫਿਰਦਾ ਵਿਆਹ ਵਾ ਜਾ ਕੇ ਜੇ ਉਹਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਫੇਰ ਅੱਜ ਉਹਦੇ ਨਾ ਆਇਆ ਕੱਲ ਨੂੰ ਕੋਈ ਹੋਰ ਵੀ ਹੀ ਲਾਗੇ ਹਰ ਕੇਸ਼ ਇੰਦਰਾਗੋਨ ਦੇ ਬਾਹਰ ਹੋਰ ਕੁਸ਼ਟ ਆਸ਼ਰਮ ਗਲੀ ਨੰਬਰ ਮੇਰੀ 6 ਆ ਤੇ ਇਹ 5 ਵਜ ਦੀ ਆ ਕੀ ਗੱਲ ਕੀ ਹੋਈ ਅੱਜ ਸਰਾ ਲੱਗਾ ਬਸ ਅਸੀਂ ਮੈਂ ਤੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਮੜਾ ਕੰਮ ਹੋਇਆ ਆ ਉਹਦੀ ਮਾਂ ਨੇ ਰੋਲਾ ਪਾਇਆ ਤੇ ਫੇਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਐ ਤੇ ਉਹ ਕਹਿੰਦੇ ਕਿ ਸਸਰਾ ਬਾਝ ਭਈਆ ਭੱਜਣ ਦੀ ਕੋਸ਼ਿਸ਼ ਕੀਤੀ ਆਈ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਇਆ ਦਾ ਕੰਮ ਹਾਂਜੀ ਗਲਤ ਹਰਕਤ ਹੋਈ ਦੀ ਤੇ ਉਹਨੂੰ ਕਹੇ ਕਿ ਜਾ ਹਸਪੀਟਲ ਲੈ ਕੇ ਜਾ ਤੇ ਇਹ ਆਸ਼ਰਮ ਵਾਲੇ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾ ਕੱਢੋ ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ ਨਾਂ ਨਾ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਐ ਇੱਥੋਂ ਕਾਂਡ ਕਰਦੇ ਤੇ ਲੁਧਿਆਣਾ ਕਿਤੇ ਨਾ ਕਿਤੇ ਰਹਿਣ ਲਾ ਪੰਦੇ ਨੇ ਲੋਕਾਂ ਦਾ ਕਹਿਣਾ ਇਸ ਨੋਜਵਾਨ ਨੇ ਬੰਦੇ ਨੇ ਪਹਿਲਾਂ ਵੀ ਆਸ਼ਰਮਾਂ ਦੀ ਗੱਲ ਕਰਦਾਂਗੇ ਹਾਂਜੀ ਹਾਂਜੀ ਇਹ 6ਵੀਂ 7ਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਨਹੀਂ ਸਕਦੇ ਮਾਰੇ ਸਾਰੇ ਤੁਹਾਡੀ ਕੋਈ ਸੂਚਨਾ ਦਿੱਤਾ ਕਿ ਬੰਦਾ ਐਂ ਤੇ ਫੜਾਤਾ ਪੁੱਛਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਕੋਈ ਨਹੀਂ ਕਰਦਾ ਕੜੀ ਤੋਂ ਕੜੀ ਕਾਰਵਾਈ ਹੋਵੇ 6ਵੀਂ 7ਵੀਂ ਵਾਰ ਹੋ ਗਿਆ ਹਰ ਵਾਰੀ ਆਸ਼ਰਮਾਂ ਵਾਲੇ ਜਿਨ੍ਹਾਂ ਦੇ 4 ਸਾਲ ਦੀ ਬੱਚੀ ਨੂੰ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕੀ ਸੋਚ ਹੋਏ ਕਿ ਕੰਮ ਦਿੰਦੇ ਦਿਮਾਗ ਚ ਏ ਤੇ ਹੁਣ ਮਾਰੇ ਉਹੋ ਹੀ ਦੱਸ ਸਕਦਾ ਹੈ ਜਿਹੜਾ ਛੇਵੀਂ ਵਾਰ ਕੰਮ ਕਰ ਚੁੱਕਿਆ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪਹਿਹਨ ਆ ਜਾਂ ਕਿਸ ਤਰ੍ਹਾਂ ਇਹ ਸਾਨੂੰ ਨਹੀਂ ਪਤਾ ਗੱਲ ਦੱਬੀ ਜਾਂਦੀ ਆ ਜਿਹੜੇ ਕੁਆਟਰ ਆਸ਼ਰਮ ਵਾਲੇ ਨੇ ਆਏ ਆਸ਼ਰਮ ਵਾਲੇ ਦਾ ਕੁਆਟਰ ਇੰਦਰਾ ਕਲੋਨੀ ਚ ਸਾਰੇ ਆਸ਼ਰਮ ਵਾਲੇ ਦਾ ਕੁਆਟਰ ਹੈ ਜਿਹੜਾ ਰਹਿੰਦਾ ਉਹ ਕਿੰਨੀ ਸਿਕਰੀ ਦੇ ਤੋ ਜੇ ਵੇਲੇ ਰਹਿਆ ਸੀ ਇੱਥੇ ਹੋ ਹੀ ਗਿਆ ਉਹਨੂੰ ਸਾਲਕ ਸਾਲ ਡੇਢ ਸਾਲ ਹੋ ਗਿਆ ਇਹਦੇ ਰਹਿੰਦਾ ਕੰਮ ਕਰਦਾ ਹੈ ਕੰਮ ਇਹੋ ਹੀ ਆ ਲੋ ਕੁਆੜੀਏ ਕੁੜੀਏ ਦਾ ਕਾਗਜ਼ ਕੋ ਕੋ ਚੁਗੰਦਾ ਹੋਰ ਇਹਨਾਂ ਨੇ ਕੀ ਕੰਮ ਕਰਨਾ ਸਮਾਦਨਾਂ ਨੇ ਨਰਾਤੇ ਨੂੰ ਦੇਣੇ ਚੱਲਦੇ ਇਸ ਤਰ੍ਹਾਂ ਦੀ ਘਟਨਾ ਮੰਦਪਾਗੀ ਘਟਨਾ ਕਿੰਨੀ ਪੰਜਾਬੀ ਐਸੇ ਦਿਨਾਂ 'ਚ ਕੰਚਕਾਂ ਪੂਜਦਾ ਐ ਧੀਆਂ ਧਿਆਣੀਆਂ ਪੂਜਦਾ ਐ ਪਰ ਇੱਕ ਛੋਟੀ ਜੀ ਬੱਚੀ ਨਾਲ ਇਹ ਕੰਮ ਹੋ ਜਾਣਾ ਅਸੀਂ ਤੇ ਇਸ ਕਰਕੇ ਬਾਅਦ ਚੁੱਕਦੇ ਪਿਆ ਗਾੜੀਆਂ ਮਹਾਰਾਜ ਦੀ ਮਹਾਰਾਜ ਜਾਨੇ ਤੁਸੀਂ ਇਲਾਕਾ ਵਾਸੀ ਆ ਹਾਂਜੀ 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 ਦੱਸੋ ਆਂਟੀ ਕੀ ਹੋਇਆ ਕੀ ਅਸੀਂ ਮੈਂ ਤਾਂ ਅੰਦਰ ਖਾਣਾ ਬਣਾਣ ਲੱਗੀ ਤੇ ਇਹਨਾਂ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ ਸਭ ਇਕੱਠੇ ਹੋਇਆ ਤੇ ਮੈਂ ਕਿਹਾ ਕੀ ਹੋਇਆ ਕਦੇ ਸਰਿਆ ਗੁੱਸੇ ਗਿਆ ਬਣਾਏ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਤੀ ਕਿ ਮੇਰੇ ਸਾਥ ਐਸੇ ਹੋ ਕਰਨੇ ਲੱਗਾ ਤਾਂ ਸਮਝ ਨਹੀਂ 5 ਸਾਲ ਦੀ ਬੱਚੀ ਹੈ ਸੰਬੰਧ ਪਕੀ ਘਟਨਾ ਹੋਣੀ ਬੜੀ ਨਿੰਦਰਯੋਗ ਹੈ ਹਾਂਜੀ ਹਾਂਜੀ ਐਤਰਾ ਦੀ ਗੱਲ ਹੋਣੀ ਵੀ ਚਾਹੀਦੀ ਸਾਰੇ ਬੱਚੇ ਇੱਥੇ ਖੇਡਦੇ ਗਲੀ ਦੇ ਸਿਰ ਤੇ ਛੱਡ ਕੇ ਜਾਣੇ ਆ ਘਮਾ ਕਰੇ ਜਾਣੇ ਉਹ ਚਾਰ ਪੰਜ ਦਿਨਾਂ ਬਾਅਦ ਕੰਜਕਾਂਗੇ ਲੋਕ ਖੋਜਦੇ ਨੇ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹ ਕੰਮ ਹੈ ਜੇ ਬੰਦੇ ਨੂੰ ਸਹਾਇਤਾ ਹੋਣੀ ਚਾਹੀਦੀ ਤੁਸੀਂ ਤੁਹਾਡੇ ਵੱਲੋਂ ਪੁਲਿਸ ਨੂੰ ਫੜਾ ਦਿੱਤਾ ਕਿ ਉਹਨਾਂ ਹਾਂਜੀ ਹਾਂਜੀ ਫੜਾ ਦਿੱਤਾ ਕੀ ਮਾਰੀ ਸੱਚਾਈ ਦੀ ਮੰਗ ਕਰਦੇ ਜੀ ਮੰਗਾਏ ਕਿ ਉਹ ਸਹਾਇਤਾ ਦਿੱਤੀ ਜਾਏ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਐਫਐਸ ਜੀ ਨੂੰ ਹਾਂ ਉਹ ਤਾਂ ਮਾਪਿਆਂ ਨੂੰ ਪਤਾ ਹੈ ਕਿ ਆਹੀ ਤੇ ਕਹਿ ਦਾਂਗੇ ਸਜ਼ਾ ਜਿੱਦੇ ਕੋਲ ਮਾਪਿਆਂ ਨੂੰ ਪਤਾ ਹੋ ਜਾਊਗਾ ਹਾਂ ਜੋ ਘਰ ਵਸੇ ਹਾਂ ਜਦੋਂ ਉਹ ਤੇ ਕੀ ਕਰੀਏ ਉਹ ਜੀ ਸਰ ਇਹ ਆ ਰਹੇ ਜੀ ਨਾ ਸਰ ਇਹਨਾਂ ਚੰਦਰ ਕੁਮਾਰ ਜੀ ਆ ਆਪਣੇ ਤੇ ਕਿਰਾਏ ਤੇ ਰਹਿੰਦੇ ਨੇ ਕੋਸਟਾ ਸੁੰਦਰ ਸਾਹਮਣੇ ਇੰਦਰਾ ਕਲੋਨੀ ਠੀਕ ਹੈ ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਠੀਕ ਹੈ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਗਾਹ ਨੇ ਕਾਰਵਾਈ ਹੋਈ ਦੋਸ਼ੀ ਦੀ ਗੱਲ ਕੀਤੀ ਦੋਸ਼ੀ ਗ੍ਰਿਫਤਾਰ ਕਰ ਲਿਆ ਨਹੀਂ ਨਹੀਂ ਜੀ ਕੋਈ ਸਰ ਉਹਨਾਂ ਲੋਕਾਂ ਨੇ ਤੇ ਲੜਕੀ ਨਾਲ 5 ਸਾਲ ਦੀ ਬੱਚੀ ਨਾਲ ਗੱਲ ਕੋਈ ਇਹੋ ਜੀ ਗੱਲ ਨਹੀਂ ਗਈ ਅਜੇ ਜਦੋਂ ਵੈਰੀਫਾਈ ਕਰਾਂਗੇ ਫੇਰ ਆਪਾਂ ਪਤਨ ਦੱਸ ਠੀਕ ਆ ਸਰ ਉਹ ਕਿੱਥੇ ਦੀ ਬੜੀ ਹਲਕਾ ਤੁਹਾਨੂੰ ਦੰਗ ਵੈਰੀਫਾਈ ਕਰਕੇ ਹੀ ਆ ਭਾਜੀ ਸਰ ਜੋ ਵੀ